Hello friends, welcome to back my YouTube channel Prabh Creation. I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਅੱਜ ਇਸ ਵੀਡੀਓ ਵਿੱਚ ਮੈਂ ਤੁਹਾਡੇ ਲਈ ਜੋ ਕਿ ਟ੍ਰੈਂਡਿੰਗ ਦੇ ਵਿੱਚ ਕਲਰ ਚੱਲ ਰਿਹਾ ਰਸਟਰਡ ਕਲਰ ਦੇ ਪੰਜਾਬੀ ਸੂਟਾਂ ਦੇ ਡਿਜ਼ਾਈਨ ਲੈ ਕੇ ਆਈ ਹਾਂ, ਜੋ ਕਿ ਟ੍ਰੈਂਡਿੰਗ ਐਂਡ ਫੈਸ਼ਨ ਦੇ ਵਿੱਚ ਚੱਲ ਰਹੇ ਨੇ। ਅੱਜ ਕੱਲ੍ਹ ਰਸਟਰਡ ਕਲਰ ਦਾ ਟ੍ਰੈਂਡ ਬਹੁਤ ਹੀ ਜ਼ਿਆਦਾ ਵਾ। ਇਸ ਸੂਟ ਨੂੰ ਹਰ ਕੋਈ ਵੀਅਰ ਕਰਨਾ ਪਸੰਦ ਕਰਦਾ ਵਾ। ਅਗਰ ਤੁਸੀਂ ਵੀ ਰਸਟਰਡ ਕਲਰ ਦੇ ਸੂਟਾਂ ਨੂੰ ਡਿਜ਼ਾਈਨ ਕਰਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਵੀਡੀਓ ਵਿੱਚ ਡਿਫਰੈਂਟ ਡਿਫਰੈਂਟ ਟਾਈਪ ਦੇ ਡਿਜ਼ਾਈਨ ਐਂਡ ਆਈਡੀਆਜ਼ ਦੇਖਣ ਨੂੰ ਮਿਲ ਜਾਣਗੇ। ਸੋ ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹਿਣਾ। ਤੁਸੀਂ ਰਸਟਰਡ ਕਲਰ ਦੇ ਸੂਟਾਂ ਉੱਪਰ ਹੈਂਡ ਵਰਕ, ਮਸ਼ੀਨੀ ਵਰਕ ਕਰਾ ਕੇ ਸੂਟ ਨੂੰ ਰੈਡੀ ਕਰ ਸਕਦੇ ਹੋਗੇ। ਤੁਸੀਂ ਇਹਨਾਂ ਉੱਪਰ ਪੌਂਚਿਆਂ ਉੱਪਰ ਵਰਕ ਜਾਂ ਫਿਰ ਕਮੀਜ਼ ਦੇ ਕਮੀਜ਼ ਵਿੱਚ ਘੇਰੇ ਉੱਤੇ ਵਰਕ, ਨੈਕ ਉੱਤੇ ਜਾਂ ਫਿਰ ਬਾਜ਼ੂ ਉੱਪਰ ਵਰਕ ਕਰਕੇ ਸੂਟ ਨੂੰ ਰੈਡੀ ਕਰ ਸਕਦੇ ਹੋ। ਇਸ ਵੀਡੀਓ ਵਿੱਚ ਤੁਹਾਨੂੰ ਸਟੇਟ ਸਲਵਾਰ, ਪਲਾਜ਼ੋ, ਘੱਗਰਾ ਆਦਿ ਦੇ ਡਿਜ਼ਾਈਨ ਦੇਖਣ ਨੂੰ ਮਿਲ ਜਾਣਗੇ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹਿਣਾ। ਇਹ ਸੂਟਾਂ ਨੂੰ ਆਲ ਓਵਰ ਹੀ ਵੀਅਰ ਕਰਨਾ ਨਾਲ ਹੀ ਲੁੱਕ ਬਹੁਤ ਹੀ ਜ਼ਿਆਦਾ ਰਾਇਲ ਐਂਡ ਸੋਬਰ ਦਿਖਾਈ ਦਿੰਦੀ ਹੈਗੀ। ਇਹਨਾਂ ਸੂਟਾਂ ਨੂੰ ਤੁਸੀਂ ਕਿਸੇ ਵੀ ਮੈਰਿਜ ਪ੍ਰੋਗਰਾਮ, ਓਕੇਜ਼ਨ ਜਾਂ ਕਿਸੇ ਹੋਰ ਬਰਥਡੇ ਪਾਰਟੀ ਦੇ ਵਿੱਚ ਵੀ ਵੀਅਰ ਕਰਕੇ ਜਾ ਸਕਦੇ ਹੋਗੇ। ਤੁਸੀਂ ਇਹਨਾਂ ਸੂਟਾਂ ਉੱਪਰ ਜਿਵੇਂ ਕਿ ਅੱਜ ਕੱਲ੍ਹ ਹੈਂਗਿੰਗ ਲੈਸ ਵਾਲੇ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ, ਉਸ ਤਰ੍ਹਾਂ ਵੀ ਲੈਸ ਲਗਾ ਕੇ ਸੂਟ ਨੂੰ ਰੈਡੀ ਕਰ ਸਕਦੇ ਹੋਗੇ। ਇਸ ਵਿੱਚ ਤੁਸੀਂ ਮਸਲੀਨ, ਜੋਰਜੱਟ, ਔਰਗੈਂਜ਼ਾ, ਸਿਲਕ ਜਾਂ ਫਿਰ ਕਟਰਾਈ ਦੇ ਸੂਟਾਂ ਉੱਤੇ ਵੀ ਜਾਂ ਫਿਰ ਸ਼ਿਮਰ ਫੈਬਰਿਕ ਦੇ ਸੂਟਾਂ ਫੈਬਰਿਕ ਦੇ ਉੱਤੇ ਵੀ ਡਿਜ਼ਾਈਨ ਕਰਾ ਕੇ ਸੂਟ ਨੂੰ ਰੈਡੀ ਕਰ ਸਕਦੇ ਹੋ। ਅਗਰ ਤੁਹਾਨੂੰ ਮੇਰੀ ਇਸ ਵੀਡੀਓ ਵਿੱਚ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਵਾ ਤਾਂ ਤੁਸੀਂ ਉਸਦਾ ਸਕਰੀਨਸ਼ਾਟ ਲੈ ਕੇ ਆਪਣੀ ਬੁਟੀਕ ਵਾਲੀ ਤੋਂ ਇਸ ਤਰ੍ਹਾਂ ਦੇ ਸੂਟ ਨੂੰ ਰੈਡੀ ਕਰਾ ਸਕਦੇ ਹੋ ਅਤੇ ਆਪਣੀ ਲੁੱਕ ਨੂੰ ਬਹੁਤ ਹੀ ਜ਼ਿਆਦਾ ਸੁੰਦਰ ਅਤੇ ਸੋਬਰ ਦਿਖਾਈ ਦੇ ਸਕਦੇ ਹੋਗੇ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਹੋਰ ਨਿਊ ਨਿਊ ਵੀਡੀਓਜ਼ ਦੇ ਲਈ। Bye bye, take care.